ਗੁਰਪ੍ਰਤਾਪ ਸਿੰਘ ਵਡਾਲਾ ਨੂੰ ਅਬਜ਼ਰਵਰ ਬਣਾ ਦਿੱਤਾ ਗਿਆ ਹੈ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਅਕਾਲੀ ਦਲ ਦੀ ਨਵੀਂ ਭਰਤੀ ਹੁਣ ਇਹਨਾਂ ਤੋਂ ਕਰਵਾਈ ਜਾਏਗੀ। ਫਰੀਦਕੋਟ ਦਾ ਪੂਰਾ ਜ਼ਿਲ੍ਹਾ ਇਹ ਦੇਖਣਗੇ। ਜਥੇਦਾਰ ਵੱਲੋਂ ਬਣਾਈ ਗਈ ਕਮੇਟੀ ਦੇ ਮੈਂਬਰ ਹੈ ਗੁਰਪ੍ਰਤਾਪ ਸਿੰਘ ਵਡਾਲਾ। ਫੈਸਲੇ ਦੀ ਇਲਜ਼ਾਮ ਲਗਾਤਾਰ ਲਗਾਏ ਜਾ ਰਹੇ ਹੈ ਕਿ ਫੈਸਲੇ ਦੀ ਹੁਕਮ ਅਦੂਲੀ ਹੋ ਰਹੀ ਹੈ। ਜਥੇਦਾਰ ਅਕਾਲੀ ਦਲ ਦੇ ਨਾਲ ਖਫਾ ਹੋਏ ਹੈ ਔਰ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਦੇ ਵਿਚਾਲੇ ਬੈਠਕ ਸੱਦ ਲਈ ਗਈ ਹੈ। ਅਕਾਲੀ ਦਲ ਲੀਡਰਾਂ ਨੂੰ ਸਖਤ ਤਾੜਨਾ ਕੀ ਹੋ ਸਕਦੀ ਹੈ? ਅਠਾਈ ਜਨਵਰੀ ਨੂੰ ਜੋ ਪੰਜ ਸਿੰਘ ਸਾਹਿਬਾਨਾਂ ਨੇ ਮੀਟਿੰਗ ਸੱਦੀ ਹੈ ਤੇ ਉਹ ਦੂਸਰੇ ਪਾਸੇ ਜੋ ਭਰਤੀ ਪ੍ਰਕਿਰਿਆ ਹੈਗੀ ਹੈ, ਇਸ ਦੇ ਉੱਪਰ ਵੀ ਸਵਾਲ ਅਕਾਲੀ ਦਲ ਦਾ ਜੋ ਬਾਗੀ ਧੜਾ ਰਹਿ ਚੁੱਕਿਆ, ਉਹ ਸਮੇਂ-ਸਮੇਂ ਤੇ ਖੜੇ ਕਰਦਾ ਆ ਰਿਹਾ। ਬਾਗੀ ਧੜੇ ਨੇ ਅਕਾਲ ਤਖਤ ਸਾਹਿਬ ਤੱਕ ਸ਼ਿਕਾਇਤ ਵੀ ਪਹੁੰਚਾਈ ਹੈ ਕਿ ਜੋ ਤੁਹਾਡੇ ਹੁਕਮ ਲੱਗੇ ਹੋਏ ਹੈ ਦੋ ਦਸੰਬਰ ਵਾਲੇ, ਉਹਨਾਂ ਨੂੰ ਜੋ ਹੈ ਉਹ ਅਣਗੌਲਿਆ ਕੀਤਾ ਜਾ ਰਿਹਾ, ਉਹਨਾਂ ਦੇ ਉੱਪਰ ਨਹੀਂ ਅਕਾਲੀ ਦਲ ਚੱਲ ਰਿਹਾ ਤੇ ਭਰਤੀ ਜਿਹੜੀ ਹੈਗੀ ਹੈ ਉਹਨਾਂ ਦੇ ਵਿੱਚੋਂ ਮੈਂਬਰਾਂ ਨੂੰ ਹੀ ਬਾਹਰ ਕੀਤਾ ਜਾ ਰਿਹਾ ਜਾਂ ਫਿਰ ਮੈਂਬਰਾਂ ਦੀ ਨਹੀਂ ਸੁਣੀ ਜਾ ਰਹੀ। ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅੱਜ ਇੱਕ ਟਵੀਟ ਕੀਤਾ ਗਿਆ ਕਿ ਗੁਰਪ੍ਰਤਾਪ ਸਿੰਘ ਵਡਾਲਾ ਜੋ ਬਾਗੀ ਧੜੇ ਦੇ ਲੀਡਰ ਰਹਿ ਚੁੱਕੇ ਆ, ਬਾਗੀ ਧੜੇ ਦੇ ਉਹਨਾਂ ਦੀ ਅਗਵਾਈ ਕਰਦੇ ਰਹੇ ਆ ਬਾਗੀ ਧੜੇ ਦੇ, ਔਰ ਉਸ ਤੋਂ ਬਾਅਦ ਇਹਨਾਂ ਨੂੰ ਅੱਜ ਜੋ ਹੈ ਫਰੀਦਕੋਟ ਜ਼ਿਲ੍ਹੇ ਦਾ ਅਬਜ਼ਰਵਰ ਲਗਾ ਦਿੱਤਾ ਗਿਆ। ਤਾਂ ਇਹ ਵੀ ਅਸੀਂ ਜਾਣਾਂਗੇ ਕਿ ਅਬਜ਼ਰਵਰ ਲਗਾ ਦਿੱਤਾ ਗਿਆ ਫਰੀਦਕੋਟ ਦਾ, ਕਿੰਨੇ ਕੁ ਸੰਤੁਸ਼ਟ ਹੈਗੇ ਇਸ ਫੈਸਲੇ ਦੇ ਨਾਲ। ਤਾਂ ਇਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਤਾਂ ਹੁਣ ਅਠਾਈ ਜਨਵਰੀ ਨੂੰ ਜੋ ਪੰਜ ਸਿੰਘ ਸਾਹਿਬਾਨਾਂ ਨੇ ਇਕੱਤਰਤਾ ਸੱਦੀ ਹੈ, ਕਿ ਇਸ ਦੇ ਵਿੱਚ ਭਰਤੀ ਮੁਹਿੰਮ ਸੰਬੰਧੀ ਕੋਈ ਹੁਕਮ ਜਾਰੀ ਹੋ ਸਕਦੇ ਹੈ? ਭਰਤੀ ਮੁਹਿੰਮ ਨੂੰ ਕੀ ਪੰਜ ਸਿੰਘ ਸਾਹਿਬਾਨ ਰੋਕ ਸਕਦੇ ਹੈ, ਜਾਂ ਫਿਰ ਅਠਾਈ ਜਨਵਰੀ ਤੱਕ ਜਿੰਨੀਆਂ ਵੀ ਵੋਟਾਂ ਬਣੀਆਂ ਜਾਂ ਮਾਫ ਕਰਨਾ ਜਿੰਨੇ ਵੀ ਮੈਂਬਰ ਬਣੇ ਆ ਅਕਾਲੀ ਦਲ ਦੇ ਵਿੱਚ ਨਵੀਂ ਭਰਤੀ ਹੋਈ ਹੈ, ਉਹਨਾਂ ਦੀ ਕੋਈ ਲਿਸਟ ਮੰਗਾ ਕੇ ਜਾਂਚ ਕੀਤੀ ਜਾ ਸਕਦੀ ਹੈ? ਕਈ ਤਮਾਮ ਸਵਾਲ ਹੈਗੇ ਹੈ ਔਰ ਇਹ ਜਿਹੜੇ ਸਵਾਲ ਜਿਹੜੇ ਹੈ ਉਹ ਅਠਾਈ ਜਨਵਰੀ ਨੂੰ ਇਹਨਾਂ ਦੇ ਜਵਾਬ ਮਿਲਣੇ ਹੈ। ਗੁਰਪ੍ਰਤਾਪ ਸਿੰਘ ਵਡਾਲਾ ਇੱਕ ਵੱਡਾ ਚਿਹਰਾ ਬਾਗੀ ਧੜੇ ਦਾ ਸੀ, ਜਿਨ੍ਹਾਂ ਨੇ ਅਗਵਾਈ ਕੀਤੀ ਹੈ। ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਪਹੁੰਚਾਉਂਦੇ ਹੈ। ਸ਼ਿਕਾਇਤ ਤੋਂ ਬਾਅਦ ਫਿਰ ਕਾਰਵਾਈਆਂ ਹੁੰਦੀਆਂ। ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਕਾਲੀ ਦਲ ਦੇ ਜਿਹੜੇ ਬਾਗੀ ਤੇ ਦਾਗੀ ਧੜਾ ਰਿਹਾ, ਇਹਨਾਂ ਨੂੰ ਸਜ਼ਾ ਦਾ ਐਲਾਨ ਕੀਤਾ ਗਿਆ, ਸਜ਼ਾ ਸੁਣਾ ਦਿੱਤੀ ਗਈ। ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਸੀ ਕਿ ਜਿਨ੍ਹਾਂ ਲੀਡਰਾਂ ਨੇ ਆਪਣੇ ਅਸਤੀਫੇ ਦਿੱਤੇ ਹੋਏ ਹੈ ਅਕਾਲੀ ਦਲ ਦੇ ਲੀਡਰਾਂ ਨੇ, ਉਹ ਅਸਤੀਫੇ ਸਵੀਕਾਰ ਕੀਤੇ ਜਾਣ ਤੇ ਅਕਾਲੀ ਦਲ ਦੇ ਵਿੱਚ ਨਵੀਂ ਭਰਤੀ ਛੇ ਮਹੀਨਿਆਂ ਦੇ ਅੰਦਰ ਅੰਦਰ ਕੀਤੀ ਜਾਏ ਤੇ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਜਾਏ। ਔਰ ਮੈਂਬਰਸ਼ਿਪ ਮੁਹਿੰਮ ਕਰਨ ਦੇ ਲਈ ਸੱਤ ਕਮੇਟੀ ਦੇ ਮੈਂਬਰ ਬਣਾਏ ਗਏ ਸੀ, ਜਿਨ੍ਹਾਂ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਵੀ ਹੈ ਔਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਹੁਣ ਜ਼ਿੰਮੇਵਾਰੀ ਅਬਜ਼ਰਵਰ ਫਰੀਦਕੋਟ ਜ਼ਿਲ੍ਹੇ ਦਾ ਲਗਾ ਦਿੱਤਾ ਗਿਆ। ਇਹ ਅਕਾਲੀ ਦਲ ਵੱਲੋਂ ਜੋ ਫੈਸਲੇ ਲਏ ਜਾ ਰਹੇ ਇਸ ਸੰਬੰਧੀ ਕੀ ਕੁਝ ਕਹਿਣਾ ਹੈ ਇਹਨਾਂ ਦਾ, ਔਰ ਗੁਰਪ੍ਰਤਾਪ ਸਿੰਘ ਵਡਾਲਾ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਪੱਖ ਹੈਗਾ ਹੈ। ਔਰ ਇਸੇ ਤਰ੍ਹਾਂ ਜਦੋਂ ਦੋ ਦਸੰਬਰ ਨੂੰ ਇਹ ਫੈਸਲਾ ਸੁਣਾਇਆ ਗਿਆ ਸੀ ਤਾਂ ਉਸ ਸਮੇਂ ਜੋ ਹੈ ਉਹ ਇਹ ਦਾਅਵਾ ਕੀਤਾ ਗਿਆ ਸੀ ਕਿ ਭਰਤੀ ਮੁਹਿੰਮ ਜੋ ਹੈ ਉਹ ਬਾਗੀ ਧੜਾ ਜਾਂ ਫਿਰ ਦਾਗੀ ਧੜਾ ਇਹਨਾਂ ਨੂੰ ਭੰਗ ਕਰ ਦਿੱਤਾ ਗਿਆ ਤੇ ਨਵੀਂ ਭਰਤੀ ਕੀਤੀ ਜਾਏਗੀ। ਤੇ ਇਸ ਤੋਂ ਬਾਅਦ ਜੋ ਹੈ ਉਹ ਪੰਜ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਸੀ। ਸੱਤ ਮੈਂਬਰੀ ਕਮੇਟੀ ਦੇ ਬਣਨ ਤੋਂ ਬਾਅਦ ਜੋ ਹੈ ਉਹ ਭਰਤੀ ਮੁਹਿੰਮ ਇਸ ਕਦਰ ਚੱਲੀ ਹੈ ਕਿ ਸਿੰਘ ਸਾਹਿਬਾਨ ਨੂੰ ਆਪ ਸਾਹਮਣੇ ਆ ਕੇ ਕਹਿਣਾ ਪਿਆ ਕਿ ਭਰਤੀ ਮੁਹਿੰਮ ਜਿਹੜੀ ਹੈ ਉਹ ਢਿੱਲੀ ਢਿੱਲੀ ਕਾਰਗੁਜ਼ਾਰੀ ਕਰ ਰਹੀ ਹੈ ਔਰ ਜੋ ਸੱਤ ਮੈਂਬਰੀ ਕਮੇਟੀ ਹੈਗੀ ਹੈ। ਤੇ ਇਸੇ ਤਰ੍ਹਾਂ ਫਿਰ ਉਸ ਸਮੇਂ ਜੋ ਹੁਕਮ ਜਾਰੀ ਹੋਇਆ ਸੀ ਉਸ ਦੇ ਮੁਤਾਬਕ ਛੇ ਮਹੀਨੇ ਦੇ ਅੰਦਰ ਅੰਦਰ ਅਕਾਲੀ ਦਲ ਦੇ ਵਿੱਚ ਨਵੇਂ ਮੈਂਬਰ ਜੋੜਨੇ ਸੀ, ਨਵੀਂ ਭਰਤੀ ਕਰਨੀ ਸੀ ਤੇ ਇੱਕ ਬਕਾਇਦਾ ਤੌਰ ਦੇ ਉੱਪਰ ਸੱਤ ਮੈਂਬਰੀ ਕਮੇਟੀ ਦੀ ਜ਼ਿੰਮੇਵਾਰੀ ਲਗਾਈ ਗਈ। ਸੱਤ ਮੈਂਬਰੀ ਕਮੇਟੀ ਦੀ ਅਗਵਾਈ ਹਰਜਿੰਦਰ ਸਿੰਘ ਧਾਮੀ ਕਰ ਰਹੇ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਬਾਗੀ ਧੜੇ ਨੇ ਘੇਰਿਆ ਕਿ ਇਹਨਾਂ ਨੇ ਹਾਲੇ ਤੱਕ ਇੱਕ ਵੀ ਕੋਈ ਮੀਟਿੰਗ ਨਹੀਂ ਕੀਤੀ, ਬਕਾਇਦਾ ਤੌਰ ਦੇ ਉੱਪਰ ਸੱਦਾ ਪੱਤਰ ਵੀ ਭੇਜਿਆ ਗਿਆ ਸੀ। ਪਰ ਦੂਸਰੇ ਪਾਸੇ ਜੋ ਅਕਾਲੀ ਦਲ ਬਾਗੀ ਧੜਾ ਹੈ, ਇਹਨਾਂ ਵੱਲੋਂ ਆਪਣੇ ਹੀ ਯਤਨ ਕੀਤੇ ਜਾ ਰਹੇ ਆ, ਅਜਿਹੇ ਇਲਜ਼ਾਮ ਲਗਾਏ ਜਾ ਰਹੇ ਹੈ ਕਿ ਆਪਣੇ ਪੱਧਰ ਦੇ ਉੱਪਰ ਭਰਤੀਆਂ ਕੀਤੀਆਂ ਜਾ ਰਹੀਆਂ। ਜਿਵੇਂ ਸੁਖਬੀਰ ਸਿੰਘ ਬਾਦਲ ਵੀ ਅਕਾਲੀ ਦਲ ਦੀ ਮੈਂਬਰਸ਼ਿਪ ਜਿਹੜੇ ਹੈ ਨਵੇਂ ਸਿਰਿਓਂ ਲੈਂਦੇ ਹੈਗੇ ਹੈ ਔਰ ਇਹ ਸਾਰਾ ਜਿਹੜਾ ਹੈ ਘਟਨਾਕ੍ਰਮ ਕਾਫੀ ਵਿਵਾਦਾਂ ਦੇ ਵਿੱਚ ਰਿਹਾ। ਜਿਵੇਂ ਵਿਵਾਦ ਦੋ ਹਜ਼ਾਰ ਚੌਵੀ ਦੇ ਵਿੱਚ ਸੀ, ਉਵੇਂ ਹੀ ਦੋ ਹਜ਼ਾਰ ਪੱਚੀ ਦੇ ਵਿੱਚ ਨਵੇਂ ਸਾਲ ਦੇ ਉੱਪਰ ਵੀ ਨਵੀਂ ਭਰਤੀ ਦੇ ਦੌਰਾਨ ਦੇਖਣ ਨੂੰ ਮਿਲੇ ਹੈ। ਸਵਾਲ ਤਾਂ ਇੱਥੇ ਇਹੀ ਹੈ ਕਿ ਬਾਗੀ ਧੜਾ ਜੋ ਹੈ ਉਹ ਅਕਾਲੀ ਦਲ ਨੂੰ ਮਜ਼ਬੂਤੀ ਵੱਲ ਲੈ ਕੇ ਆਏਗਾ ਜਾਂ ਫਿਰ ਸੁਖਬੀਰ ਬਾਦਲ ਦਾ ਧੜਾ ਅਕਾਲੀ ਦਲ ਵਾਲਾ ਉਹ ਦੁਬਾਰਾ ਤੋਂ ਕਾਬਜ਼ ਰਹੇਗਾ ਅਕਾਲੀ ਦਲ ਦੇ ਉੱਪਰ? ਸਵਾਲ ਇਹੀ ਹੈ, ਕਿਉਂਕਿ ਕਈ ਬਾਗੀ ਧੜੇ ਦੇ ਲੀਡਰ ਜੋ ਰਹਿ ਚੁੱਕੇ, ਇਹਨਾਂ ਨੇ ਸਵਾਲ ਖੜੇ ਕੀਤੇ ਹੈ ਕਿ ਗੁਰਪ੍ਰਤਾਪ ਸਿੰਘ ਵਡਾਲਾ ਜੋ ਹੈ ਉਹਨਾਂ ਨੇ ਵੀ ਸਵਾਲ ਖੜੇ ਕਰ ਦਿੱਤੇ ਹੈ ਤੇ ਨਾਲ ਦੀ ਨਾਲ ਹੋਰ ਤਮਾਮ ਜਿੰਨੇ ਵੀ ਲੀਡਰ ਹੈਗੇ ਹੈ, ਚਾਹੇ ਪਰਮਿੰਦਰ ਸਿੰਘ ਢੀਂਡਸਾ ਹੋਵੇ ਜਾਂ ਪ੍ਰੇਮ ਸਿੰਘ ਚੰਦੂਮਾਜਰਾ ਹੋਵੇ, ਇਹਨਾਂ ਨੇ ਅਕਾਲੀ ਦਲ ਬਾਦਲ ਧੜੇ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕੀਤੇ ਸੀ। ਤਾਂ ਹੁਣ ਅਕਾਲੀ ਦਲ ਵੱਲੋਂ ਬਾਗੀਆਂ ਨੂੰ ਮਨਾਉਣ ਦੇ ਯਤਨ ਜਿਹੜੇ ਆ ਉਹ ਕੀਤੇ ਜਾ ਰਹੇ ਆ। ਤੇ ਹੋਰ ਫੋਨ ਲਾਈਨ ਦੇ ਉੱਪਰ ਮੇਰੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਜੁੜੇ ਆ। ਵਡਾਲਾ ਸਾਹਿਬ, ਅਬਜ਼ਰਵਰ ਲਗਾ ਦਿੱਤਾ ਗਿਆ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਥੋੜੇ ਸੰਤੁਸ਼ਟੀ ਹੋਈ ਹੈ?
ਹੈਲੋ।
ਜੀ ਵਡਾਲਾ ਸਾਹਿਬ, ਤੁਹਾਡਾ ਸਪੋਕਸਮੈਨ ਦੇ ਉੱਪਰ ਸਵਾਗਤ ਹੈ। ਸਵਾਲ ਮੇਰਾ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਅਬਜ਼ਰਵਰ ਲਗਾਇਆ ਗਿਆ ਅਕਾਲੀ ਦਲ ਵੱਲੋਂ,
ਹਾਂਜੀ,
ਇਸ ਨੂੰ ਸਵਾਗਤ ਕਰਦੇ ਹੋ ਜਾਂ ਫਿਰ ਕਿਵੇਂ ਦੇਖਦੇ ਹੋ?
ਦੇਖੋ ਇੱਦਾਂ ਜੀ ਵੀ ਇਹ ਜਿਹੜੇ ਫੈਸਲੇ ਲਏ ਨੇ Shiromani Akali Dal ਦੀ ਲੀਡਰਸ਼ਿਪ ਵੱਲੋਂ, ਇਹ ਹੋਣੇ ਚਾਹੀਦੇ ਸੀਗੇ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਆ ਉਹਨਾਂ ਦੀ ਭਾਵਨਾ ਦੇ ਮੁਤਾਬਕ। ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀ ਕਿ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਇਹ ਸਾਰੀ ਭਰਤੀ ਹੋਊਗੀ Shiromani Akali Dal ਦੀ। ਕਰਨੀ ਤਾਂ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਨੇ, ਵਰਕਰ ਸਾਹਿਬਾਨਾਂ ਨੇ ਸੀਗੀ, ਪਰ ਹੁਣ ਕੱਲੇ ਕੱਲੇ ਨੂੰ ਆਪਣੇ ਵੱਖਰੇ ਵੱਖਰੇ ਆਪਣੇ ਜਗ੍ਹਾ ਜ਼ਿਲ੍ਹੇ ਦੇ ਦਿੱਤੇ ਜਾਂ ਸੂਬੇ ਦੇ ਦਿੱਤੇ, ਇਹ ਕੋਈ ਐਡਜਸਟਮੈਂਟ ਨਹੀਂ ਸੀਗੀ ਕਰਨੀ। ਦੇਖੋ, ਕਮੇਟੀ ਨੂੰ ਬਣਾਉਣ ਦੇ ਪਿੱਛੇ ਕੋਈ ਸਿੰਘ ਸਾਹਿਬਾਨ ਦੀ, ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਕੋਈ ਭਾਵਨਾ ਆ, ਕੋਈ ਉਹਦੇ ਨਾਲ ਪੰਥ ਦਾ ਜਜ਼ਬਾ ਜੁੜਿਆ ਸੀਗਾ ਵੀ ਉਹ ਉਹ ਮੈਂਬਰ ਚੁਣੇ ਜਿਨ੍ਹਾਂ ਨੂੰ ਜਿਨ੍ਹਾਂ ਬਾਰੇ ਸਿੰਘ ਸਾਹਿਬਾਨਾਂ ਨੂੰ ਜਾ ਕੇ ਸੰਗਤ ਵੱਲੋਂ ਜਾਣਕਾਰੀ ਦਿੱਤੀ ਗਈ ਵੀ ਤੁਸੀਂ ਇੱਦਾਂ ਦਾ ਆਪਣੇ ਮੈਂਬਰ ਚੁਣ ਕੇ ਉਹਨਾਂ ਨੂੰ ਕਮੇਟੀ 'ਚ ਪਾਓ। ਨਾ ਤਾਂ ਮੇਰੇ ਕਹੇ ਤੇ ਮੇਰਾ ਨਾਂ ਗਿਆ, ਨਾ ਕਿਸੇ ਹੋਰ ਦੂਜਿਆਂ ਦੇ ਕਹੇ ਤੇ ਉਹਨਾਂ ਦਾ ਨਾਂ ਗਿਆ। ਇਸ ਕਮੇਟੀ ਨੂੰ ਪੰਥ ਨੇ, ਸੰਗਤਾਂ ਨੇ, ਅਕਾਲੀ ਦਲ ਦੇ ਪੈਰੋਕਾਰਾਂ ਨੇ ਬਹੁਤ ਖਿੜੇ ਮਿੱਥੇ ਪ੍ਰਵਾਨ ਕੀਤਾ ਤੇ ਵੀ ਇਹ ਕਮੇਟੀ ਦੇ ਨਾਲ ਅਕਾਲੀ ਦਲ ਦੀ ਨਵੀਂ ਰੂਪਰੇਖਾ ਤੈਅ ਹੋਊਗੀ ਤੇ ਅਕਾਲੀ ਦਲ ਦੁਆਰਾ ਮੁੜ ਪੁਨਰ ਸੁਰਜੀਤੀ ਵੱਲ ਅਕਾਲੀ ਦਲ ਹੁਣ ਵਧੂਗਾ। ਤੇ ਜਿਹੜਾ ਹੁਣ ਸਾਨੂੰ ਜਾਂ ਕਿਸੇ ਹੋਰ ਨੂੰ ਆਸੇ-ਪਾਸੇ ਕੀਤਾ ਆ, ਇਹ ਉਹ ਜਿਹੜਾ ਇੱਕ ਤਰ੍ਹਾਂ ਦਾ ਧਰਮ ਸੰਕਟ ਆ, ਆਪਣੇ ਲਈ ਵੀ ਖੜਾ ਕਰਦੇ ਨੇ, ਸਾਡੇ ਲਈ ਵੀ ਖੜਾ ਕਰਦੇ ਨੇ। ਤੇ ਇਹ ਇਸ ਫੈਸਲੇ ਤੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਸੀਗਾ। ਜਿਹੜੀ ਜਿਸ ਭਾਵਨਾ ਨਾਲ ਉੱਥੋਂ ਹੁਕਮ ਹੋਇਆ ਸੀ, ਅਸੀਂ ਉਹਦੇ ਉਹਦੀ ਪਾਲਣਾ ਕਰਨ ਵਾਸਤੇ ਅਸੀਂ ਸੰਪੂਰਨ ਤੌਰ ਤੇ ਪਾਬੰਦ ਹਾਂ। ਬਾਕੀ ਗੱਲਾਂ ਸਾਨੂੰ ਬਾਅਦ ਚ ਆ, ਪਹਿਲਾਂ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਸਾਡੀ ਮੀਰੀ ਸਾਡਾ ਮੀਰੀ ਪੀਰੀ ਦਾ ਸਿਧਾਂਤ, ਸਾਡੀ ਮਰਿਆਦਾ, ਸਾਡੀਆਂ ਪਰੰਪਰਾਵਾਂ ਤੇ ਸਾਡਾ ਜਿਹੜਾ ਵਿਧੀ ਵਿਧਾਨ ਆ, ਅਸੀਂ ਉਹ ਤੇ ਪਹਿਰਾ ਦੇਣਾ ਆ।
ਵਡਾਲਾ ਸਾਹਿਬ, ਜਿਵੇਂ ਹੁਣ ਭਰਤੀ ਦੇ ਲਈ ਤੁਹਾਨੂੰ ਫਰੀਦਕੋਟ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਹੈ, ਤੁਹਾਡੇ ਮੁਤਾਬਕ ਕੀ ਹੋਣਾ ਚਾਹੀਦਾ ਸੀ, ਕਿਹਨੂੰ ਹੁਕਮ ਲਾਣਾ ਚਾਹੀਦਾ ਸੀ ਜਾਂ ਫਿਰ ਤੁਹਾਡੇ ਨਾਮ ਦਾ ਐਲਾਨ ਕਿਸ ਵਿਅਕਤੀ ਨੂੰ ਕਰਨਾ ਚਾਹੀਦਾ ਸੀ?
ਦੇਖੋ, ਮੇਰੇ ਨਾਮ ਦਾ ਐਲਾਨ ਕਿਸੇ ਨੂੰ ਕਰਨ ਦੀ ਲੋੜ ਨਹੀਂ ਸੀ। ਚਲੋ, ਮੈਂ ਸਾਰੇ ਸਾਡੇ ਆਪਣੇ ਸਾਥੀ ਨੇ, ਅਸੀਂ ਅਕਾਲੀ ਦਲ ਦੇ ਨਾਲ ਇੰਨਾ ਲੰਬਾ ਸਮਾਂ ਸੇਵਾ ਕੀਤੀ, ਕੰਮ ਕੀਤਾ, ਸਾਡੇ ਬਜ਼ੁਰਗਾਂ ਨੇ ਕੀਤਾ ਤੇ ਪੀੜ੍ਹੀ ਦਰ ਪੀੜ੍ਹੀ ਅਕਾਲੀ ਦਲ ਵਾਸਤੇ ਸਾਰੇ ਆਪਣੀ ਸੇਵਾ ਕਰਦੇ ਆਏ ਆ। ਬਾਕੀ ਵੀ ਪਰਿਵਾਰ ਇਦਾਂ ਹੀ ਆ। ਤੇ ਇਹਦੇ ਪਿੱਛੇ ਇਹ ਨਹੀਂ ਵੀ ਕਿਹਨੇ ਨਾਮ ਕਿਹਦਾ ਲੈਣਾ ਆ ਜਾਂ ਕਿਹਨੂੰ ਕਿੱਥੇ ਜ਼ਿੰਮੇਵਾਰੀ ਕਿਹਨੇ ਦੇਣੀ ਆ। ਗੱਲ ਹੈਗੀ ਆ ਸਾਡੇ ਸਿਧਾਂਤ ਦੀ, ਤਾਂ ਮੀਰੀ ਪੀਰੀ ਦੇ ਸੰਕਲਪ ਦੀ, ਸਾਡੀ ਜਿਹੜੀ ਪਰੰਪਰਾ ਆ, ਗੁਰਮਤਿ ਦਾ ਜਿਹੜਾ ਫਲਸਫਾ ਆ। ਜੇ ਅਸੀਂ ਅਕਾਲੀ ਦਲ ਜਥੇਬੰਦੀ ਹੀ ਅਕਾਲ ਤਖਤ ਦੇ ਹੁਕਮਨਾਮਿਆਂ ਤੋਂ ਆਪਣੇ ਆਸੇ-ਪਾਸੇ ਹੋਵੇ ਤੇ ਆਪਣੇ ਆਪ ਨੂੰ ਇੱਕ ਸੰਕਟ ਵਿੱਚ ਖੜਾ ਕਰੇ, ਸਾਡੇ ਲਈ ਵੀ ਮੁਸ਼ਕਲ ਪੈਦਾ ਕਰੇ, ਫਿਰ ਦੱਸੋ ਇਹ ਕੋਈ ਸਿਆਣਪ ਹੈਗੀ ਆ? ਜਿਹੜੀ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਸਾਰੀ ਇਹ ਜਿਹੜੀ ਭਰਤੀ ਦੀ ਪ੍ਰਕਿਰਿਆ ਸ਼ੁਰੂ ਹੋਣੀ ਚਾਹੀਦੀ ਸੀ ਤੇ ਕਰਨੀ ਤਾਂ ਅਕਾਲੀ ਦਲ ਦੇ ਵਰਕਰਾਂ ਨੇ ਸੀ। ਫੇਰ ਮੈਂ ਦੁਬਾਰਾ ਰਿਪੀਟ ਕਰਦਾ, ਤੇ ਇਹਦੇ ਵਿੱਚ ਕੋਈ ਕਿਸੇ ਨੂੰ ਕਿਤੇ ਆਪਣੇ ਕਮੇਟੀ ਚੋਂ ਕੱਢ ਕੇ ਕਿਤੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਸੀ ਕਰਨਾ ਚਾਹੀਦਾ ਪਹਿਲਾਂ ਤਾਂ ਕਰਕੇ। ਸਾਰੇ ਕਮੇਟੀ ਦੇ ਮੈਂਬਰ ਸਤਿਕਾਰਯੋਗ ਨੇ ਤੇ ਬਣਾਏ ਵੀ ਅਕਾਲ ਤਖਤ ਸਾਹਿਬ ਵੱਲੋਂ ਆ। ਤੇ ਦੂਸਰੀ ਗੱਲ ਹੈ ਵੀ ਇਸ ਕਮੇਟੀ ਦੀ ਜਿਹੜੀ ਮਹੱਤਤਾ ਆ, ਇਹਨੂੰ ਪ੍ਰਵਾਨ ਕਰਨਾ ਚਾਹੀਦਾ ਸੀਗਾ। ਉਹ ਪ੍ਰਵਾਨ ਕਿਉਂ ਨਹੀਂ ਕਰ ਰਹੇ? ਉਹਨਾਂ 'ਚ ਕੋਈ ਹੱਟ ਆ, ਉਹਨਾਂ 'ਚ ਕੋਈ ਆਕੜ ਹੰਕਾਰ ਆ, ਇਹ ਤਾਂ ਉਹ ਜਾਣਦੇ ਆ। ਪਰ ਅਸੀਂ ਆਪਣੀ ਪਰੰਪਰਾ ਤੋਂ ਤੇ ਆਪਣੇ ਸਿਧਾਂਤ ਤੋਂ ਅਸੀਂ ਕਦੀ ਵੀ ਪਾਸੇ ਨਹੀਂ ਹਟ ਸਕਦੇ। ਸਾਨੂੰ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਆ, ਸਾਡਾ ਸਿਧਾਂਤ ਆ, ਉਸ ਤੋਂ ਬਾਅਦ ਬਾਕੀ ਗੱਲਾਂ ਸਾਰੀਆਂ ਆਉਂਦੀਆਂ ਆ।
ਠੀਕ। ਵਡਾਲਾ ਸਾਹਿਬ, ਜਿਵੇਂ ਅਕਾਲੀ ਦਲ ਦਫ਼ਤਰ ਤੋਂ ਹੁਕਮ ਜਾਰੀ ਹੋ ਰਿਹਾ ਹੈ, ਟਵੀਟ ਕੀਤੇ ਜਾ ਰਹੇ ਹੈ ਦਲਜੀਤ ਸਿੰਘ ਚੀਮਾ ਵੱਲੋਂ, ਜ਼ਿੰਮੇਵਾਰੀਆਂ ਵੰਡੀਆਂ ਜਾ ਰਹੀਆਂ, ਇਹਨਾਂ ਦੇ ਉੱਪਰ ਤੁਹਾਡਾ ਕੀ ਸਟੈਂਡ ਹੈਗਾ ਹੈ, ਕੀ ਕਹਿਣਾ ਚਾਹੋਗੇ?
ਇਹ ਤਾਂ ਜਿਹੜਾ ਵੀ ਜੋ ਆਪਣੀ ਮਰਜ਼ੀ ਨਾਲ ਕਰਨਾ ਚਾਹੁੰਦਾ ਕਰ ਸਕਦਾ ਆ, ਲੇਕਿਨ ਡਾਕਟਰ ਚੀਮਾ ਜੀ ਪਹਿਲਾਂ ਤਾਂ ਇਹਨਾਂ ਨੇ ਹੋਰ ਹੀ ਇੱਕ ਆਪਣੇ ਵਰਤਾਂਤ ਉਹਨੂੰ ਆਪਣੇ ਉਹਨੂੰ ਦੇਤੀ, ਆਪਣੇ ਸ਼ੇਪ ਦੇਤੀ ਵੀ ਜੀ ਇਹ ਜਿਹੜਾ ਆਪਣਾ ਹੈਗਾ ਆ ਸੱਤ ਮੈਂਬਰੀ ਕਮੇਟੀ ਦਾ ਕਾਰਜ ਖੇਤਰ ਆ, ਇਹ ਨਹੀਂ ਸੱਤ ਮੈਂਬਰੀ ਕਮੇਟੀ ਕੰਮ ਕਰ ਸਕਦੀ ਕਰਕੇ ਸਾਡੀ ਮਾਨਤਾ ਰੱਦ ਹੋ ਜਾਊਗੀ ਜਾਂ ਇਲੈਕਸ਼ਨ ਕਮਿਸ਼ਨ ਦੇ ਨਿਯਮ ਇਸ ਗੱਲ ਦੇ ਉਲਟ ਆ। ਬਿਲਕੁਲ ਗਲਤ ਸੀਗਾ। ਜਿਹਨੇ ਜਿਨ੍ਹਾਂ ਲੋਕਾਂ ਦਾ ਅਕਾਲੀ ਦਲ ਦੀ ਸਿਧਾਂਤ ਨਾਲ, ਅਕਾਲੀ ਦਲ ਦੀ ਵਿਚਾਰਧਾਰਾ ਨਾਲ ਜਾਂ ਸਾਡੇ ਜਿਹੜੇ ਫਲਸਫੇ ਨਾਲ ਉਹਦਾ ਕੋਈ ਜਿਨ੍ਹਾਂ ਦਾ ਸੰਬੰਧ ਹੀ ਹੈ ਨਹੀਂਗਾ, ਉਹਨਾਂ ਲੋਕਾਂ ਨੂੰ ਉੱਥੇ ਸਿੰਘ ਸਾਹਿਬਾਨ ਕੋਲ ਜਾ ਕੇ ਜਾਂ ਉਹਨਾਂ ਵੱਲੋਂ ਦਲੀਲਾਂ ਪੇਸ਼ ਕੀਤੀਆਂ ਗਈਆਂ।
ਹੂੰ
ਤੇ ਦੂਸਰੇ ਪਾਸੇ ਜਿਹੜੇ ਸਿੱਖ ਵਿਦਵਾਨ ਸੀਗੇ ਜਾਂ ਜਿਹੜੇ ਆਪਣੇ ਅਕਾਲੀ ਦਲ ਦੇ ਸੰਵਿਧਾਨ ਨੂੰ ਜਾਣਦੇ ਨੇ, ਜਿਨ੍ਹਾਂ ਨੇ ਅਕਾਲੀ ਦਲ ਦੇ ਸੰਵਿਧਾਨ ਨੂੰ ਇਲੈਕਸ਼ਨ ਕਮਿਸ਼ਨ ਕੋਲ ਦਰਜ ਕਰਾਇਆ, ਜਾਂ ਜਿਹੜੇ ਸਾਡੇ ਆਪਣੇ ਜੇ ਕਾਨੂੰਨੀ ਮਾਹਰ ਸਨ ਜਿਨ੍ਹਾਂ ਨੂੰ ਅਕਾਲੀ ਦਲ ਦੇ ਪਿਛੋਕੜ ਦਾ ਪਤਾ ਆ, ਤੇ ਇਹਦੇ ਵਿੱਚ ਕੋਈ ਕਿਤੇ ਇਲੈਕਸ਼ਨ ਕਮਿਸ਼ਨ ਦਾ ਕੋਈ ਦਖਲ ਨਹੀਂ ਸੀ ਤੇ ਨਾ ਹੀ ਕਿਸੇ ਦੇਸ਼ ਦੇ ਕਾਨੂੰਨ ਦਾ ਇੱਥੇ ਕੋਈ ਅੜਚਨ ਸੀਗੀ।
ਹੂੰ
ਤੇ ਟਵੀਟ ਕਰਨ ਨੂੰ ਜਾਂ ਉੱਥੇ ਐਲਾਨ ਕਰਨ ਨੂੰ ਜੋ ਮਰਜ਼ੀ ਕਰੀ ਜਾਣ, ਪਰ ਜਿਹਨੂੰ ਪ੍ਰਵਾਨ ਨਹੀਂ ਕਰਨਾ ਸਿੱਖ ਸੰਗਤ ਨੇ, ਜਿਹਨੂੰ ਪ੍ਰਵਾਨ ਨਹੀਂ ਕਰਨਾ ਆਪਣੇ Shiromani Akali Dal ਦੇ ਪੈਰੋਕਾਰਾਂ ਨੇ, ਅੱਜ ਇਹਨਾਂ ਦੀ ਭਰਤੀ ਮੁਹਿੰਮ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਸਾਰੇ ਪਾਸੇ ਆਪਾਂ ਨੂੰ ਇਹ ਜਾਣਕਾਰੀ ਆ ਹੀ ਰਹੀ ਆ।
ਹੂੰ ਹੂੰ
because ਇਹ ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਕੇ ਖੜੇ ਨੇ, ਇਹਨਾਂ ਨੂੰ ਅਕਾਲ ਤਖਤ ਸਾਹਿਬ ਨੂੰ ਪਿੱਠ ਨਹੀਂ ਸੀ ਦਿਖਾਉਣੀ ਚਾਹੀਦੀ।
ਹੂੰ
ਵਿੱਚੋਂ ਕਈ ਇਹਨਾਂ ਦੇ ਜਿਹੜੇ ਆਪਣੇ ਲੀਡਰ ਸਾਹਿਬਾਨ ਨੇ, ਜਿਹੜੇ ਟਕਸਾਲੀ ਆਗੂ ਨੇ, ਉਹ ਚਾਹੁੰਦੇ ਸੀਗੇ ਵੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਉਹਦੀ ਇੰਨ ਬਿੰਨ ਪਾਲਣਾ ਹੋਣੀ ਚਾਹੀਦੀ ਹੈ, ਪਰ ਦੂਸਰੇ ਜਿਹੜੇ ਨਹੀਂ ਚਾਹੁੰਦੇ ਸੀਗੇ ਉਹਨਾਂ ਨੇ ਨਹੀਂ ਮੰਨਣ ਦਿੱਤੀ ਇਹ ਗੱਲ। ਇਹ ਵਿੱਚ ਇਹਦੇ ਜਿਹੜੀ ਇਹਨਾਂ ਦੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵਿੱਚ ਵੀ ਇਸ ਗੱਲ ਪ੍ਰਤੀ ਬੜੀ ਬਹਿਸ ਹੋਈ ਆ ਤੇ ਸਾਰਿਆਂ ਨੇ ਕਿਹਾ, ਮੈਜੋਰਿਟੀ ਨੇ ਕਿਹਾ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਆਪਾਂ ਪਾਸੇ ਨਹੀਂ ਹਟ ਸਕਦੇ।
ਜੇ ਅਕਾਲੀ ਦਲ ਨਹੀਂ ਮੰਨੂਗਾ ਤੇ ਆਪਾਂ ਹੋਰਾਂ ਨੂੰ ਕੀ ਕਵਾਂਗੇ? ਇਸ ਕਰਕੇ ਇਹ ਆਪਣੇ ਉੱਥੋਂ ਆਦੇਸ਼ ਜਾਰੀ ਕਰਨ ਜਾਂ ਉੱਥੋਂ ਆਪਣੇ ਬਿਆਨ ਦੇ ਦੇਣ, ਟਵੀਟ ਕਰਨ, ਉਹਦਾ ਕੋਈ ਫਰਕ ਨਹੀਂ ਪੈਂਦਾ। ਲੋਕਾਂ ਨੂੰ ਬਿਲਕੁਲ ਸਭ ਪਤਾ ਆ ਅਕਾਲ ਤਖਤ ਸਾਹਿਬ ਵੱਲ ਕੌਣ ਖੜਾ ਆ ਤੇ ਅਕਾਲ ਤਖਤ ਸਾਹਿਬ ਨੂੰ ਪਿੱਠ ਕੌਣ ਦਿਖਾ ਰਿਹਾ ਆ। ਲੇਕਿਨ Shiromani Akali Dal ਦੀ ਲੀਡਰਸ਼ਿਪ ਵੱਲੋਂ ਉਹਨਾਂ ਦਾ ਇਹ ਫਰਜ਼ ਨਹੀਂ ਸੀ ਬਣਦਾ, ਉਹਨਾਂ ਨੂੰ ਇਸ ਕਿਰਾਏ ਨਹੀਂ ਸੀ ਪੈਣਾ ਚਾਹੀਦਾ। ਆਪ ਵੀ ਧਰਮ ਸੰਕਟ 'ਚ ਪੈ ਰਹੇ ਨੇ ਤੇ ਕਮੇਟੀ ਨੂੰ ਵੀ, ਬਾਕੀਆਂ ਨੂੰ ਵੀ ਧਰਮ ਸੰਕਟ 'ਚ ਪਾ ਰਹੇ ਨੇ।
ਠੀਕ, ਬਹੁਤ ਬਹੁਤ ਧੰਨਵਾਦ ਵਡਾਲਾ ਸਾਹਿਬ, ਤੁਸੀਂ ਆਪਣੀ ਰਾਏ ਰੱਖੀ ਹੈ। ਔਰ ਇਹ ਮੁੱਦਾ ਜੋ ਹੈ ਇਹ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਹੈ। ਨਵੀਂ ਭਰਤੀ ਦੀ ਜ਼ਿੰਮੇਵਾਰੀ ਪੰਜ ਸਿੰਘ ਸਾਹਿਬਾਨਾਂ ਵੱਲੋਂ ਸੱਤ ਮੈਂਬਰੀ ਕਮੇਟੀ ਨੂੰ ਦਿੱਤੀ ਗਈ ਸੀ, ਪਰ ਅਕਾਲੀ ਦਲ ਬਾਦਲ ਧੜਾ ਆਪਣੇ ਵੱਲੋਂ ਹੀ ਜੋ ਕਾਰਵਾਈਆਂ ਕਰ ਰਿਹਾ, ਇਸ ਨੂੰ ਲੈ ਕੇ ਸਵਾਲ ਖੜੇ ਹੋਏ ਹੈ। ਤਾਂ ਇਸ ਤੋਂ ਬਾਅਦ ਅਠਾਰਾਂ ਜਨਵਰੀ ਅਠਾਰਾਂ ਤਰੀਕ ਨੂੰ ਜੋ ਹੈ ਮੀਟਿੰਗ ਰੱਖ ਚਾਹੁੰਦੇ ਹਾਂ। ਅਕਾਲੀ ਦਲ ਵੱਲੋਂ ਬਾਗੀਆਂ ਨੂੰ ਜੋ ਹੈ ਮਨਾਉਣ ਦਾ ਯਤਨ ਕੀਤਾ ਗਿਆ। ਗੁਰਪ੍ਰਤਾਪ ਸਿੰਘ ਵਡਾਲਾ ਨੂੰ ਅਬਜ਼ਰਵਰ ਬਣਾ ਦਿੱਤਾ ਗਿਆ ਹੈ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਅਕਾਲੀ ਦਲ ਦੀ ਨਵੀਂ ਭਰਤੀ ਹੁਣ ਇਹਨਾਂ ਤੋਂ ਕਰਵਾਈ ਜਾਏਗੀ। ਫਰੀਦਕੋਟ ਦਾ ਪੂਰਾ ਜ਼ਿਲ੍ਹਾ ਇਹ ਦੇਖਣਗੇ। ਜਥੇਦਾਰ ਵੱਲੋਂ ਬਣਾਈ ਗਈ ਕਮੇਟੀ ਦੇ ਮੈਂਬਰ ਹੈ ਗੁਰਪ੍ਰਤਾਪ ਸਿੰਘ ਵਡਾਲਾ। ਫੈਸਲੇ ਦੀ ਇਲਜ਼ਾਮ ਲਗਾਤਾਰ ਲਗਾਏ ਜਾ ਰਹੇ ਹੈ ਕਿ ਫੈਸਲੇ ਦੀ ਹੁਕਮ ਅਦੂਲੀ ਹੋ ਰਹੀ ਹੈ। ਜਥੇਦਾਰ ਅਕਾਲੀ ਦਲ ਦੇ ਨਾਲ ਖਫਾ ਹੋਏ ਹੈ ਔਰ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਦੇ ਵਿਚਾਲੇ ਬੈਠਕ ਸੱਦ ਲਈ ਗਈ ਹੈ। ਅਕਾਲੀ ਦਲ ਲੀਡਰਾਂ ਨੂੰ ਸਖਤ ਤਾੜਨਾ ਕੀ ਹੋ ਸਕਦੀ ਹੈ? ਅਠਾਈ ਜਨਵਰੀ ਨੂੰ ਜੋ ਪੰਜ ਸਿੰਘ ਸਾਹਿਬਾਨਾਂ ਨੇ ਮੀਟਿੰਗ ਸੱਦੀ ਹੈ ਤੇ ਉਹ ਦੂਸਰੇ ਪਾਸੇ ਜੋ ਭਰਤੀ ਪ੍ਰਕਿਰਿਆ ਹੈਗੀ ਹੈ, ਇਸ ਦੇ ਉੱਪਰ ਵੀ ਸਵਾਲ ਅਕਾਲੀ ਦਲ ਦਾ ਜੋ ਬਾਗੀ ਧੜਾ ਰਹਿ ਚੁੱਕਿਆ ਉਹ ਸਮੇਂ-ਸਮੇਂ ਤੇ ਖੜੇ ਕਰਦਾ ਆ ਰਿਹਾ। ਬਾਗੀ ਧੜੇ ਨੇ ਅਕਾਲ ਤਖਤ ਸਾਹਿਬ ਤੱਕ ਸ਼ਿਕਾਇਤ ਵੀ ਪਹੁੰਚਾਈ ਹੈ ਕਿ ਜੋ ਤੁਹਾਡੇ ਹੁਕਮ ਲੱਗੇ ਹੋਏ ਹੈ ਦੋ ਦਸੰਬਰ ਵਾਲੇ, ਉਹਨਾਂ ਨੂੰ ਜੋ ਹੈ ਉਹ ਅਣਗੌਲਿਆ ਕੀਤਾ ਜਾ ਰਿਹਾ, ਉਹਨਾਂ ਦੇ ਉੱਪਰ ਨਹੀਂ ਅਕਾਲੀ ਦਲ ਚੱਲ ਰਿਹਾ ਤੇ ਭਰਤੀ ਜਿਹੜੀ ਹੈਗੀ ਹੈ ਉਹਨਾਂ ਦੇ ਵਿੱਚੋਂ ਮੈਂਬਰਾਂ ਨੂੰ ਹੀ ਬਾਹਰ ਕੀਤਾ ਜਾ ਰਿਹਾ ਜਾਂ ਫਿਰ ਮੈਂਬਰਾਂ ਦੀ ਨਹੀਂ ਸੁਣੀ ਜਾ ਰਹੀ। ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅੱਜ ਇੱਕ ਟਵੀਟ ਕੀਤਾ ਗਿਆ ਕਿ ਗੁਰਪ੍ਰਤਾਪ ਸਿੰਘ ਵਡਾਲਾ ਜੋ ਬਾਗੀ ਧੜੇ ਦੇ ਲੀਡਰ ਰਹਿ ਚੁੱਕੇ ਆ, ਬਾਗੀ ਧੜੇ ਦੇ ਉਹਨਾਂ ਦੀ ਅਗਵਾਈ ਕਰਦੇ ਰਹੇ ਆ ਬਾਗੀ ਧੜੇ ਦੇ, ਔਰ ਉਸ ਤੋਂ ਬਾਅਦ ਇਹਨਾਂ ਨੂੰ ਅੱਜ ਜੋ ਹੈ ਫਰੀਦਕੋਟ ਜ਼ਿਲ੍ਹੇ ਦਾ ਅਬਜ਼ਰਵਰ ਲਗਾ ਦਿੱਤਾ ਗਿਆ। ਤਾਂ ਇਹ ਵੀ ਅਸੀਂ ਜਾਣਾਂਗੇ ਕਿ ਅਬਜ਼ਰਵਰ ਲਗਾ ਦਿੱਤਾ ਗਿਆ ਫਰੀਦਕੋਟ ਦਾ, ਕਿੰਨੇ ਕੁ ਸੰਤੁਸ਼ਟ ਹੈਗੇ ਇਸ ਫੈਸਲੇ ਦੇ ਨਾਲ। ਤਾਂ ਇਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਤਾਂ ਹੁਣ ਅਠਾਈ ਜਨਵਰੀ ਨੂੰ ਜੋ ਪੰਜ ਸਿੰਘ ਸਾਹਿਬਾਨਾਂ ਨੇ ਇਕੱਤਰਤਾ ਸੱਦੀ ਹੈ, ਕਿ ਇਸ ਦੇ ਵਿੱਚ ਭਰਤੀ ਮੁਹਿੰਮ ਸੰਬੰਧੀ ਕੋਈ ਹੁਕਮ ਜਾਰੀ ਹੋ ਸਕਦੇ ਹੈ? ਭਰਤੀ ਮੁਹਿੰਮ ਨੂੰ ਕੀ ਪੰਜ ਸਿੰਘ ਸਾਹਿਬਾਨ ਰੋਕ ਸਕਦੇ ਹੈ, ਜਾਂ ਫਿਰ ਅਠਾਈ ਜਨਵਰੀ ਤੱਕ ਜਿੰਨੀਆਂ ਵੀ ਵੋਟਾਂ ਬਣੀਆਂ ਜਾਂ ਮਾਫ ਕਰਨਾ ਜਿੰਨੇ ਵੀ ਮੈਂਬਰ ਬਣੇ ਆ ਅਕਾਲੀ ਦਲ ਦੇ ਵਿੱਚ ਨਵੀਂ ਭਰਤੀ ਹੋਈ ਹੈ, ਉਹਨਾਂ ਦੀ ਕੋਈ ਲਿਸਟ ਮੰਗਾ ਕੇ ਜਾਂਚ ਕੀਤੀ ਜਾ ਸਕਦੀ ਹੈ? ਕਈ ਤਮਾਮ ਸਵਾਲ ਹੈਗੇ ਹੈ ਔਰ ਇਹ ਜਿਹੜੇ ਸਵਾਲ ਜਿਹੜੇ ਹੈ ਉਹ ਅਠਾਈ ਜਨਵਰੀ ਨੂੰ ਇਹਨਾਂ ਦੇ ਜਵਾਬ ਮਿਲਣੇ ਹੈ। ਗੁਰਪ੍ਰਤਾਪ ਸਿੰਘ ਵਡਾਲਾ ਇੱਕ ਵੱਡਾ ਚਿਹਰਾ ਬਾਗੀ ਧੜੇ ਦਾ ਸੀ, ਜਿਨ੍ਹਾਂ ਨੇ ਅਗਵਾਈ ਕੀਤੀ ਹੈ। ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਪਹੁੰਚਾਉਂਦੇ ਹੈ। ਸ਼ਿਕਾਇਤ ਤੋਂ ਬਾਅਦ ਫਿਰ ਕਾਰਵਾਈਆਂ ਹੁੰਦੀਆਂ। ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਕਾਲੀ ਦਲ ਦੇ ਜਿਹੜੇ ਬਾਗੀ ਤੇ ਦਾਗੀ ਧੜਾ ਰਿਹਾ, ਇਹਨਾਂ ਨੂੰ ਸਜ਼ਾ ਦਾ ਐਲਾਨ ਕੀਤਾ ਗਿਆ, ਸਜ਼ਾ ਸੁਣਾ ਦਿੱਤੀ ਗਈ। ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਸੀ ਕਿ ਜਿਨ੍ਹਾਂ ਲੀਡਰਾਂ ਨੇ ਆਪਣੇ ਅਸਤੀਫੇ ਦਿੱਤੇ ਹੋਏ ਹੈ ਅਕਾਲੀ ਦਲ ਦੇ ਲੀਡਰਾਂ ਨੇ, ਉਹ ਅਸਤੀਫੇ ਸਵੀਕਾਰ ਕੀਤੇ ਜਾਣ ਤੇ ਅਕਾਲੀ ਦਲ ਦੇ ਵਿੱਚ ਨਵੀਂ ਭਰਤੀ ਛੇ ਮਹੀਨਿਆਂ ਦੇ ਅੰਦਰ ਅੰਦਰ ਕੀਤੀ ਜਾਏ ਤੇ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਜਾਏ। ਔਰ ਮੈਂਬਰਸ਼ਿਪ ਮੁਹਿੰਮ ਕਰਨ ਦੇ ਲਈ ਸੱਤ ਕਮੇਟੀ ਦੇ ਮੈਂਬਰ ਬਣਾਏ ਗਏ ਸੀ, ਜਿਨ੍ਹਾਂ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਵੀ ਹੈ। ਔਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਹੁਣ ਜ਼ਿੰਮੇਵਾਰੀ ਅਬਜ਼ਰਵਰ ਫਰੀਦਕੋਟ ਜ਼ਿਲ੍ਹੇ ਦਾ ਲਗਾ ਦਿੱਤਾ ਗਿਆ। ਇਹ ਅਕਾਲੀ ਦਲ ਵੱਲੋਂ ਜੋ ਫੈਸਲੇ ਲਏ ਜਾ ਰਹੇ, ਇਸ ਸੰਬੰਧੀ ਕੀ ਕੁਝ ਕਹਿਣਾ ਹੈ ਇਹਨਾਂ ਦਾ, ਔਰ ਗੁਰਪ੍ਰਤਾਪ ਸਿੰਘ ਵਡਾਲਾ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਪੱਖ ਹੈਗਾ ਹੈ। ਔਰ ਇਸੇ ਤਰ੍ਹਾਂ ਜਦੋਂ ਦੋ ਦਸੰਬਰ ਨੂੰ ਇਹ ਫੈਸਲਾ ਸੁਣਾਇਆ ਗਿਆ ਸੀ ਤਾਂ ਉਸ ਸਮੇਂ ਜੋ ਹੈ ਉਹ ਇਹ ਦਾਅਵਾ ਕੀਤਾ ਗਿਆ ਸੀ ਕਿ ਭਰਤੀ ਮੁਹਿੰਮ ਜੋ ਹੈ ਉਹ ਬਾਗੀ ਧੜਾ ਜਾਂ ਫਿਰ ਦਾਗੀ ਧੜਾ ਇਹਨਾਂ ਨੂੰ ਭੰਗ ਕਰ ਦਿੱਤਾ ਗਿਆ ਤੇ ਨਵੀਂ ਭਰਤੀ ਕੀਤੀ ਜਾਏਗੀ। ਤੇ ਇਸ ਤੋਂ ਬਾਅਦ ਜੋ ਹੈ ਉਹ ਪੰਜ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਸੀ। ਸੱਤ ਮੈਂਬਰੀ ਕਮੇਟੀ ਦੇ ਬਣਨ ਤੋਂ ਬਾਅਦ ਜੋ ਹੈ ਉਹ ਭਰਤੀ ਮੁਹਿੰਮ ਇਸ ਕਦਰ ਚੱਲੀ ਹੈ ਕਿ ਸਿੰਘ ਸਾਹਿਬਾਨ ਨੂੰ ਆਪ ਸਾਹਮਣੇ ਆ ਕੇ ਕਹਿਣਾ ਪਿਆ ਕਿ ਭਰਤੀ ਮੁਹਿੰਮ ਜਿਹੜੀ ਹੈ ਉਹ ਢਿੱਲੀ ਢਿੱਲੀ ਕਾਰਗੁਜ਼ਾਰੀ ਕਰ ਰਹੀ ਹੈ ਔਰ ਜੋ ਸੱਤ ਮੈਂਬਰੀ ਕਮੇਟੀ ਹੈਗੀ ਹੈ। ਤੇ ਇਸੇ ਤਰ੍ਹਾਂ ਫਿਰ ਉਸ ਸਮੇਂ ਜੋ ਹੁਕਮ ਜਾਰੀ ਹੋਇਆ ਸੀ ਉਸ ਦੇ ਮੁਤਾਬਕ ਛੇ ਮਹੀਨੇ ਦੇ ਅੰਦਰ ਅੰਦਰ ਅਕਾਲੀ ਦਲ ਦੇ ਵਿੱਚ ਨਵੇਂ ਮੈਂਬਰ ਜੋੜਨੇ ਸੀ, ਨਵੀਂ ਭਰਤੀ ਕਰਨੀ ਸੀ ਤੇ ਇੱਕ ਬਕਾਇਦਾ ਤੌਰ ਦੇ ਉੱਪਰ ਸੱਤ ਮੈਂਬਰੀ ਕਮੇਟੀ ਦੀ ਜ਼ਿੰਮੇਵਾਰੀ ਲਗਾਈ ਗਈ। ਸੱਤ ਮੈਂਬਰੀ ਕਮੇਟੀ ਦੀ ਅਗਵਾਈ ਹਰਜਿੰਦਰ ਸਿੰਘ ਧਾਮੀ ਕਰ ਰਹੇ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਬਾਗੀ ਧੜੇ ਨੇ ਘੇਰਿਆ ਕਿ ਇਹਨਾਂ ਨੇ ਹਾਲੇ ਤੱਕ ਇੱਕ ਵੀ ਕੋਈ ਮੀਟਿੰਗ ਨਹੀਂ ਕੀਤੀ, ਬਕਾਇਦਾ ਤੌਰ ਦੇ ਉੱਪਰ ਸੱਦਾ ਪੱਤਰ ਵੀ ਭੇਜਿਆ ਗਿਆ ਸੀ। ਪਰ ਦੂਸਰੇ ਪਾਸੇ ਜੋ ਅਕਾਲੀ ਦਲ ਬਾਗੀ ਧੜਾ ਹੈ, ਇਹਨਾਂ ਵੱਲੋਂ ਆਪਣੇ ਹੀ ਯਤਨ ਕੀਤੇ ਜਾ ਰਹੇ ਆ, ਅਜਿਹੇ ਇਲਜ਼ਾਮ ਲਗਾਏ ਜਾ ਰਹੇ ਹੈ ਕਿ ਆਪਣੇ ਪੱਧਰ ਦੇ ਉੱਪਰ ਭਰਤੀਆਂ ਕੀਤੀਆਂ ਜਾ ਰਹੀਆਂ। ਜਿਵੇਂ ਸੁਖਬੀਰ ਸਿੰਘ ਬਾਦਲ ਵੀ ਅਕਾਲੀ ਦਲ ਦੀ ਮੈਂਬਰਸ਼ਿਪ ਜਿਹੜੇ ਹੈ ਨਵੇਂ ਸਿਰਿਓਂ ਲੈਂਦੇ ਹੈਗੇ ਹੈ। ਔਰ ਇਹ ਸਾਰਾ ਜਿਹੜਾ ਹੈ ਘਟਨਾਕ੍ਰਮ ਕਾਫੀ ਵਿਵਾਦਾਂ ਦੇ ਵਿੱਚ ਰਿਹਾ। ਜਿਵੇਂ ਵਿਵਾਦ ਦੋ ਹਜ਼ਾਰ ਚੌਵੀ ਦੇ ਵਿੱਚ ਸੀ, ਉਵੇਂ ਹੀ ਦੋ ਹਜ਼ਾਰ ਪੱਚੀ ਦੇ ਵਿੱਚ ਨਵੇਂ ਸਾਲ ਦੇ ਉੱਪਰ ਵੀ ਨਵੀਂ ਭਰਤੀ ਦੇ ਦੌਰਾਨ ਦੇਖਣ ਨੂੰ ਮਿਲੇ ਹੈ। ਸਵਾਲ ਤਾਂ ਇੱਥੇ ਇਹੀ ਹੈ ਕਿ ਬਾਗੀ ਧੜਾ ਜੋ ਹੈ ਉਹ ਅਕਾਲੀ ਦਲ ਨੂੰ ਮਜ਼ਬੂਤੀ ਵੱਲ ਲੈ ਕੇ ਆਏਗਾ ਜਾਂ ਫਿਰ ਸੁਖਬੀਰ ਬਾਦਲ ਦਾ ਧੜਾ ਅਕਾਲੀ ਦਲ ਵਾਲਾ ਉਹ ਦੁਬਾਰਾ ਤੋਂ ਕਾਬਜ਼ ਰਹੇਗਾ ਅਕਾਲੀ ਦਲ ਦੇ ਉੱਪਰ? ਸਵਾਲ ਇਹੀ ਹੈ, ਕਿਉਂਕਿ ਕਈ ਬਾਗੀ ਧੜੇ ਦੇ ਲੀਡਰ ਜੋ ਰਹਿ ਚੁੱਕੇ, ਇਹਨਾਂ ਨੇ ਸਵਾਲ ਖੜੇ ਕੀਤੇ ਹੈ ਕਿ ਗੁਰਪ੍ਰਤਾਪ ਸਿੰਘ ਵਡਾਲਾ ਜੋ ਹੈ ਉਹਨਾਂ ਨੇ ਵੀ ਸਵਾਲ ਖੜੇ ਕਰ ਦਿੱਤੇ ਹੈ ਤੇ ਨਾਲ ਦੀ ਨਾਲ ਹੋਰ ਤਮਾਮ ਜਿੰਨੇ ਵੀ ਲੀਡਰ ਹੈਗੇ ਹੈ, ਚਾਹੇ ਪਰਮਿੰਦਰ ਸਿੰਘ ਢੀਂਡਸਾ ਹੋਵੇ ਜਾਂ ਪ੍ਰੇਮ ਸਿੰਘ ਚੰਦੂਮਾਜਰਾ ਹੋਵੇ, ਇਹਨਾਂ ਨੇ ਅਕਾਲੀ ਦਲ ਬਾਦਲ ਧੜੇ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕੀਤੇ ਸੀ। ਤਾਂ ਹੁਣ ਅਕਾਲੀ ਦਲ ਵੱਲੋਂ ਬਾਗੀਆਂ ਨੂੰ ਮਨਾਉਣ ਦੇ ਯਤਨ ਜਿਹੜੇ ਆ ਉਹ ਕੀਤੇ ਜਾ ਰਹੇ ਆ।
ਤੇ ਹੋਰ ਫੋਨ ਲਾਈਨ ਦੇ ਉੱਪਰ ਮੇਰੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਜੁੜੇ ਆ। ਵਡਾਲਾ ਸਾਹਿਬ, ਅਬਜ਼ਰਵਰ ਲਗਾ ਦਿੱਤਾ ਗਿਆ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਥੋੜੇ ਸੰਤੁਸ਼ਟੀ ਹੋਈ ਹੈ?
ਹੈਲੋ।
ਜੀ ਵਡਾਲਾ ਸਾਹਿਬ, ਤੁਹਾਡਾ Spokesman ਦੇ ਉੱਪਰ ਸਵਾਗਤ ਹੈ। ਸਵਾਲ ਮੇਰਾ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਅਬਜ਼ਰਵਰ ਲਗਾਇਆ ਗਿਆ ਅਕਾਲੀ ਦਲ ਵੱਲੋਂ,
ਹਾਂਜੀ,
ਇਸ ਨੂੰ ਸਵਾਗਤ ਕਰਦੇ ਹੋ ਜਾਂ ਫਿਰ ਕਿਵੇਂ ਦੇਖਦੇ ਹੋ?
ਦੇਖੋ ਇੱਦਾਂ ਜੀ ਵੀ ਇਹ ਜਿਹੜੇ ਫੈਸਲੇ ਲਏ ਨੇ Shiromani Akali Dal ਦੀ ਲੀਡਰਸ਼ਿਪ ਵੱਲੋਂ, ਇਹ ਹੋਣੇ ਚਾਹੀਦੇ ਸੀਗੇ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਆ ਉਹਨਾਂ ਦੀ ਭਾਵਨਾ ਦੇ ਮੁਤਾਬਕ। ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀ ਕਿ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਇਹ ਸਾਰੀ ਭਰਤੀ ਹੋਊਗੀ Shiromani Akali Dal ਦੀ। ਕਰਨੀ ਤਾਂ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਨੇ, ਵਰਕਰ ਸਾਹਿਬਾਨਾਂ ਨੇ ਸੀਗੀ, ਪਰ ਹੁਣ ਕੱਲੇ ਕੱਲੇ ਨੂੰ ਆਪਣੇ ਵੱਖਰੇ ਵੱਖਰੇ ਆਪਣੇ ਜਗ੍ਹਾ ਜ਼ਿਲ੍ਹੇ ਦੇ ਦਿੱਤੇ ਜਾਂ ਸੂਬੇ ਦੇ ਦਿੱਤੇ, ਇਹ ਕੋਈ ਐਡਜਸਟਮੈਂਟ ਨਹੀਂ ਸੀਗੀ ਕਰਨੀ। ਦੇਖੋ, ਕਮੇਟੀ ਨੂੰ ਬਣਾਉਣ ਦੇ ਪਿੱਛੇ ਕੋਈ ਸਿੰਘ ਸਾਹਿਬਾਨ ਦੀ, ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਕੋਈ ਭਾਵਨਾ ਆ, ਕੋਈ ਉਹਦੇ ਨਾਲ ਪੰਥ ਦਾ ਜਜ਼ਬਾ ਜੁੜਿਆ ਸੀਗਾ ਵੀ ਉਹ ਉਹ ਮੈਂਬਰ ਚੁਣੇ ਜਿਨ੍ਹਾਂ ਨੂੰ ਜਿਨ੍ਹਾਂ ਬਾਰੇ ਸਿੰਘ ਸਾਹਿਬਾਨਾਂ ਨੂੰ ਜਾ ਕੇ ਸੰਗਤ ਵੱਲੋਂ ਜਾਣਕਾਰੀ ਦਿੱਤੀ ਗਈ ਵੀ ਤੁਸੀਂ ਇੱਦਾਂ ਦਾ ਆਪਣੇ ਮੈਂਬਰ ਚੁਣ ਕੇ ਉਹਨਾਂ ਨੂੰ ਕਮੇਟੀ 'ਚ ਪਾਓ। ਨਾ ਤਾਂ ਮੇਰੇ ਕਹੇ ਤੇ ਮੇਰਾ ਨਾਂ ਗਿਆ, ਨਾ ਕਿਸੇ ਹੋਰ ਦੂਜਿਆਂ ਦੇ ਕਹੇ ਤੇ ਉਹਨਾਂ ਦਾ ਨਾਂ ਗਿਆ। ਇਸ ਕਮੇਟੀ ਨੂੰ ਪੰਥ ਨੇ, ਸੰਗਤਾਂ ਨੇ, ਅਕਾਲੀ ਦਲ ਦੇ ਪੈਰੋਕਾਰਾਂ ਨੇ ਬਹੁਤ ਖਿੜੇ ਮਿੱਥੇ ਪ੍ਰਵਾਨ ਕੀਤਾ ਤੇ ਵੀ ਇਹ ਕਮੇਟੀ ਦੇ ਨਾਲ ਅਕਾਲੀ ਦਲ ਦੀ ਨਵੀਂ ਰੂਪਰੇਖਾ ਤੈਅ ਹੋਊਗੀ ਤੇ ਅਕਾਲੀ ਦਲ ਦੁਆਰਾ ਮੁੜ ਪੁਨਰ ਸੁਰਜੀਤੀ ਵੱਲ ਅਕਾਲੀ ਦਲ ਹੁਣ ਵਧੂਗਾ। ਤੇ ਜਿਹੜਾ ਹੁਣ ਸਾਨੂੰ ਜਾਂ ਕਿਸੇ ਹੋਰ ਨੂੰ ਆਸੇ-ਪਾਸੇ ਕੀਤਾ ਆ, ਇਹ ਉਹ ਜਿਹੜਾ ਇੱਕ ਤਰ੍ਹਾਂ ਦਾ ਧਰਮ ਸੰਕਟ ਆ, ਆਪਣੇ ਲਈ ਵੀ ਖੜਾ ਕਰਦੇ ਨੇ, ਸਾਡੇ ਲਈ ਵੀ ਖੜਾ ਕਰਦੇ ਨੇ। ਤੇ ਇਹ ਇਸ ਫੈਸਲੇ ਤੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਸੀਗਾ। ਜਿਹੜੀ ਜਿਸ ਭਾਵਨਾ ਨਾਲ ਉੱਥੋਂ ਹੁਕਮ ਹੋਇਆ ਸੀ, ਅਸੀਂ ਉਹਦੇ ਉਹਦੀ ਪਾਲਣਾ ਕਰਨ ਵਾਸਤੇ ਅਸੀਂ ਸੰਪੂਰਨ ਤੌਰ ਤੇ ਪਾਬੰਦ ਹਾਂ। ਬਾਕੀ ਗੱਲਾਂ ਸਾਨੂੰ ਬਾਅਦ ਚ ਆ, ਪਹਿਲਾਂ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਸਾਡੀ ਮੀਰੀ ਸਾਡਾ ਮੀਰੀ ਪੀਰੀ ਦਾ ਸਿਧਾਂਤ, ਸਾਡੀ ਮਰਿਆਦਾ, ਸਾਡੀਆਂ ਪਰੰਪਰਾਵਾਂ ਤੇ ਸਾਡਾ ਜਿਹੜਾ ਵਿਧੀ ਵਿਧਾਨ ਆ, ਅਸੀਂ ਉਹ ਤੇ ਪਹਿਰਾ ਦੇਣਾ ਆ।
ਵਡਾਲਾ ਸਾਹਿਬ, ਜਿਵੇਂ ਹੁਣ ਭਰਤੀ ਦੇ ਲਈ ਤੁਹਾਨੂੰ ਫਰੀਦਕੋਟ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਹੈ, ਤੁਹਾਡੇ ਮੁਤਾਬਕ ਕੀ ਹੋਣਾ ਚਾਹੀਦਾ ਸੀ, ਕਿਹਨੂੰ ਹੁਕਮ ਲਾਣਾ ਚਾਹੀਦਾ ਸੀ ਜਾਂ ਫਿਰ ਤੁਹਾਡੇ ਨਾਮ ਦਾ ਐਲਾਨ ਕਿਸ ਵਿਅਕਤੀ ਨੂੰ ਕਰਨਾ ਚਾਹੀਦਾ ਸੀ?
ਦੇਖੋ, ਮੇਰੇ ਨਾਮ ਦਾ ਐਲਾਨ ਕਿਸੇ ਨੂੰ ਕਰਨ ਦੀ ਲੋੜ ਨਹੀਂ ਸੀ। ਚਲੋ ਮੈਂ ਸਾਰੇ ਸਾਡੇ ਆਪਣੇ ਸਾਥੀ ਨੇ, ਅਸੀਂ ਅਕਾਲੀ ਦਲ ਦੇ ਨਾਲ ਇੰਨਾ ਲੰਬਾ ਸਮਾਂ ਸੇਵਾ ਕੀਤੀ, ਕੰਮ ਕੀਤਾ, ਸਾਡੇ ਬਜ਼ੁਰਗਾਂ ਨੇ ਕੀਤਾ ਤੇ ਪੀੜ੍ਹੀ ਦਰ ਪੀੜ੍ਹੀ ਅਕਾਲੀ ਦਲ ਵਾਸਤੇ ਸਾਰੇ ਆਪਣੀ ਸੇਵਾ ਕਰਦੇ ਆਏ ਆ। ਬਾਕੀ ਵੀ ਪਰਿਵਾਰ ਇਦਾਂ ਹੀ ਆ ਤੇ ਇਹਦੇ ਪਿੱਛੇ ਇਹ ਨਹੀਂ ਵੀ ਕਿਹਨੇ ਨਾਮ ਕਿਹਦਾ ਲੈਣਾ ਆ ਜਾਂ ਕਿਹਨੂੰ ਕਿੱਥੇ ਜ਼ਿੰਮੇਵਾਰੀ ਕਿਹਨੇ ਦੇਣੀ ਆ। ਗੱਲ ਹੈਗੀ ਆ ਸਾਡੇ ਸਿਧਾਂਤ ਦੀ, ਤਾਂ ਮੀਰੀ ਪੀਰੀ ਦੇ ਸੰਕਲਪ ਦੀ, ਸਾਡੀ ਜਿਹੜੀ ਪਰੰਪਰਾ ਆ, ਗੁਰਮਤਿ ਦਾ ਜਿਹੜਾ ਫਲਸਫਾ ਆ। ਜੇ ਅਸੀਂ ਅਕਾਲੀ ਦਲ ਜਥੇਬੰਦੀ ਹੀ ਅਕਾਲ ਤਖਤ ਦੇ ਹੁਕਮਨਾਮਿਆਂ ਤੋਂ ਆਪਣੇ ਆਸੇ-ਪਾਸੇ ਹੋਵੇ ਤੇ ਆਪਣੇ ਆਪ ਨੂੰ ਇੱਕ ਸੰਕਟ ਵਿੱਚ ਖੜਾ ਕਰੇ, ਸਾਡੇ ਲਈ ਵੀ ਮੁਸ਼ਕਲ ਪੈਦਾ ਕਰੇ, ਫਿਰ ਦੱਸੋ ਇਹ ਕੋਈ ਸਿਆਣਪ ਹੈਗੀ ਆ? ਜਿਹੜੀ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਸਾਰੀ ਇਹ ਜਿਹੜੀ ਭਰਤੀ ਦੀ ਪ੍ਰਕਿਰਿਆ ਸ਼ੁਰੂ ਹੋਣੀ ਚਾਹੀਦੀ ਸੀ ਤੇ ਕਰਨੀ ਤਾਂ ਅਕਾਲੀ ਦਲ ਦੇ ਵਰਕਰਾਂ ਨੇ ਸੀ। ਫਿਰ ਮੈਂ ਦੁਬਾਰਾ ਰਿਪੀਟ ਕਰਦਾ, ਤੇ ਇਹਦੇ ਵਿੱਚ ਕੋਈ ਕਿਸੇ ਨੂੰ ਕਿਤੇ ਆਪਣੇ ਕਮੇਟੀ ਚੋਂ ਕੱਢ ਕੇ ਕਿਤੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਸੀ ਕਰਨਾ ਚਾਹੀਦਾ ਪਹਿਲਾਂ ਤਾਂ ਕਰਕੇ। ਸਾਰੇ ਕਮੇਟੀ ਦੇ ਮੈਂਬਰ ਸਤਿਕਾਰਯੋਗ ਨੇ ਤੇ ਬਣਾਏ ਵੀ ਅਕਾਲ ਤਖਤ ਸਾਹਿਬ ਵੱਲੋਂ ਆ। ਤੇ ਦੂਸਰੀ ਗੱਲ ਹੈ ਵੀ ਇਸ ਕਮੇਟੀ ਦੀ ਜਿਹੜੀ ਮਹੱਤਤਾ ਆ, ਇਹਨੂੰ ਪ੍ਰਵਾਨ ਕਰਨਾ ਚਾਹੀਦਾ ਸੀਗਾ। ਉਹ ਪ੍ਰਵਾਨ ਕਿਉਂ ਨਹੀਂ ਕਰ ਰਹੇ? ਉਹਨਾਂ 'ਚ ਕੋਈ ਹੱਟ ਆ, ਉਹਨਾਂ 'ਚ ਕੋਈ ਆਕੜ ਹੰਕਾਰ ਆ, ਇਹ ਤਾਂ ਉਹ ਜਾਣਦੇ ਆ। ਪਰ ਅਸੀਂ ਆਪਣੀ ਪਰੰਪਰਾ ਤੋਂ ਤੇ ਆਪਣੇ ਸਿਧਾਂਤ ਤੋਂ ਅਸੀਂ ਕਦੀ ਵੀ ਪਾਸੇ ਨਹੀਂ ਹਟ ਸਕਦੇ। ਸਾਨੂੰ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਆ, ਸਾਡਾ ਸਿਧਾਂਤ ਆ, ਉਸ ਤੋਂ ਬਾਅਦ ਬਾਕੀ ਗੱਲਾਂ ਸਾਰੀਆਂ ਆਉਂਦੀਆਂ ਆ।
ਵਡਾਲਾ ਸਾਹਿਬ, ਜਿਵੇਂ ਅਕਾਲੀ ਦਲ ਦਫ਼ਤਰ ਤੋਂ ਹੁਕਮ ਜਾਰੀ ਹੋ ਰਹੇ ਹੈ, ਟਵੀਟ ਕੀਤੇ ਜਾ ਰਹੇ ਹੈ ਦਲਜੀਤ ਸਿੰਘ ਚੀਮਾ ਵੱਲੋਂ, ਜ਼ਿੰਮੇਵਾਰੀਆਂ ਵੰਡੀਆਂ ਜਾ ਰਹੀਆਂ, ਇਹਨਾਂ ਦੇ ਉੱਪਰ ਤੁਹਾਡਾ ਕੀ ਸਟੈਂਡ ਹੈਗਾ ਹੈ, ਕੀ ਕਹਿਣਾ ਚਾਹੋਗੇ?
ਇਹ ਤਾਂ ਜਿਹੜਾ ਵੀ ਜੋ ਆਪਣੀ ਮਰਜ਼ੀ ਨਾਲ ਕਰਨਾ ਚਾਹੁੰਦਾ ਕਰ ਸਕਦਾ ਆ, ਲੇਕਿਨ ਡਾਕਟਰ ਚੀਮਾ ਜੀ ਪਹਿਲਾਂ ਤਾਂ ਇਹਨਾਂ ਨੇ ਹੋਰ ਹੀ ਇੱਕ ਆਪਣੇ ਵਰਤਾਂਤ ਉਹਨੂੰ ਆਪਣੇ ਉਹਨੂੰ ਦੇਤੀ, ਆਪਣੇ ਸ਼ੇਪ ਦੇਤੀ ਵੀ ਜੀ ਇਹ ਜਿਹੜਾ ਆਪਣਾ ਹੈਗਾ ਆ ਸੱਤ ਮੈਂਬਰੀ ਕਮੇਟੀ ਦਾ ਕਾਰਜ ਖੇਤਰ ਆ, ਇਹ ਨਹੀਂ ਸੱਤ ਮੈਂਬਰੀ ਕਮੇਟੀ ਕੰਮ ਕਰ ਸਕਦੀ ਕਰਕੇ ਸਾਡੀ ਮਾਨਤਾ ਰੱਦ ਹੋ ਜਾਊਗੀ ਜਾਂ ਇਲੈਕਸ਼ਨ ਕਮਿਸ਼ਨ ਦੇ ਨਿਯਮ ਇਸ ਗੱਲ ਦੇ ਉਲਟ ਆ। ਬਿਲਕੁਲ ਗਲਤ ਸੀਗਾ। ਜਿਹਨੇ ਜਿਨ੍ਹਾਂ ਲੋਕਾਂ ਦਾ ਅਕਾਲੀ ਦਲ ਦੀ ਸਿਧਾਂਤ ਨਾਲ, ਅਕਾਲੀ ਦਲ ਦੀ ਵਿਚਾਰਧਾਰਾ ਨਾਲ ਜਾਂ ਸਾਡੇ ਜਿਹੜੇ ਫਲਸਫੇ ਨਾਲ ਉਹਦਾ ਕੋਈ ਜਿਨ੍ਹਾਂ ਦਾ ਸੰਬੰਧ ਹੀ ਹੈ ਨਹੀਂਗਾ, ਉਹਨਾਂ ਲੋਕਾਂ ਨੂੰ ਉੱਥੇ ਸਿੰਘ ਸਾਹਿਬਾਨ ਕੋਲ ਜਾ ਕੇ ਜਾਂ ਉਹਨਾਂ ਵੱਲੋਂ ਦਲੀਲਾਂ ਪੇਸ਼ ਕੀਤੀਆਂ ਗਈਆਂ।
ਹੂੰ
ਤੇ ਦੂਸਰੇ ਪਾਸੇ ਜਿਹੜੇ ਸਿੱਖ ਵਿਦਵਾਨ ਸੀਗੇ ਜਾਂ ਜਿਹੜੇ ਆਪਣੇ ਅਕਾਲੀ ਦਲ ਦੇ ਸੰਵਿਧਾਨ ਨੂੰ ਜਾਣਦੇ ਨੇ, ਜਿਨ੍ਹਾਂ ਨੇ ਅਕਾਲੀ ਦਲ ਦੇ ਸੰਵਿਧਾਨ ਨੂੰ ਇਲੈਕਸ਼ਨ ਕਮਿਸ਼ਨ ਕੋਲ ਦਰਜ ਕਰਾਇਆ, ਜਾਂ ਜਿਹੜੇ ਸਾਡੇ ਆਪਣੇ ਜੇ ਕਾਨੂੰਨੀ ਮਾਹਰ ਸਨ ਜਿਨ੍ਹਾਂ ਨੂੰ ਅਕਾਲੀ ਦਲ ਦੇ ਪਿਛੋਕੜ ਦਾ ਪਤਾ ਆ, ਤੇ ਇਹਦੇ ਵਿੱਚ ਕੋਈ ਕਿਤੇ ਇਲੈਕਸ਼ਨ ਕਮਿਸ਼ਨ ਦਾ ਕੋਈ ਦਖਲ ਨਹੀਂ ਸੀ ਤੇ ਨਾ ਹੀ ਕਿਸੇ ਦੇਸ਼ ਦੇ ਕਾਨੂੰਨ ਦਾ ਇੱਥੇ ਕੋਈ ਅੜਚਨ ਸੀਗੀ।
ਹੂੰ
ਤੇ ਟਵੀਟ ਕਰਨ ਨੂੰ ਜਾਂ ਉੱਥੇ ਐਲਾਨ ਕਰਨ ਨੂੰ ਜੋ ਮਰਜ਼ੀ ਕਰੀ ਜਾਣ, ਪਰ ਜਿਹਨੂੰ ਪ੍ਰਵਾਨ ਨਹੀਂ ਕਰਨਾ ਸਿੱਖ ਸੰਗਤ ਨੇ ਇਹਨੂੰ ਪ੍ਰਵਾਨ ਨਹੀਂ ਕਰਨਾ ਆਪਣੇ Shiromani Akali Dal ਦੇ ਪੈਰੋਕਾਰਾਂ ਨੇ।
ਹੂੰ
ਅੱਜ ਇਹਨਾਂ ਦੀ ਭਰਤੀ ਮੁਹਿੰਮ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ, ਸਾਰੇ ਪਾਸੇ ਆਪਾਂ ਨੂੰ ਇਹ ਜਾਣਕਾਰੀ ਆ ਹੀ ਰਹੀ ਆ, because ਇਹ ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਕੇ ਖੜੇ ਨੇ।
ਹੂੰ
ਇਹਨਾਂ ਨੂੰ ਅਕਾਲ ਤਖਤ ਸਾਹਿਬ ਨੂੰ ਪਿੱਠ ਨਹੀਂ ਸੀ ਦਿਖਾਉਣੀ ਚਾਹੀਦੀ। ਵਿੱਚੋਂ ਕਈ ਇਹਨਾਂ ਦੇ ਜਿਹੜੇ ਆਪਣੇ ਲੀਡਰ ਸਾਹਿਬਾਨ ਨੇ, ਜਿਹੜੇ ਟਕਸਾਲੀ ਆਗੂ ਨੇ, ਉਹ ਚਾਹੁੰਦੇ ਸੀਗੇ ਵੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਉਹਦੀ ਇੰਨ ਬਿੰਨ ਪਾਲਣਾ ਹੋਣੀ ਚਾਹੀਦੀ ਹੈ, ਪਰ ਦੂਸਰੇ ਜਿਹੜੇ ਨਹੀਂ ਚਾਹੁੰਦੇ ਸੀਗੇ ਉਹਨਾਂ ਨੇ ਨਹੀਂ ਮੰਨਣ ਦਿੱਤੀ ਇਹ ਗੱਲ। ਇਹ ਇਹਦੇ ਜਿਹੜੀ ਇਹਨਾਂ ਦੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵਿੱਚ ਵੀ ਇਸ ਗੱਲ ਪ੍ਰਤੀ ਬੜੀ ਬਹਿਸ ਹੋਈ ਆ ਤੇ ਸਾਰਿਆਂ ਨੇ ਕਿਹਾ, ਮੈਜੋਰਿਟੀ ਨੇ ਕਿਹਾ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਆਪਾਂ ਪਾਸੇ ਨਹੀਂ ਹਟ ਸਕਦੇ। ਜੇ ਅਕਾਲੀ ਦਲ ਨਹੀਂ ਮੰਨੂਗਾ ਤੇ ਆਪਾਂ ਹੋਰਾਂ ਨੂੰ ਕੀ ਕਵਾਂਗੇ? ਇਸ ਕਰਕੇ ਇਹ ਆਪਣੇ ਉੱਥੋਂ ਆਦੇਸ਼ ਜਾਰੀ ਕਰਨ ਜਾਂ ਉੱਥੋਂ ਆਪਣੇ ਬਿਆਨ ਦੇ ਦੇਣ, ਟਵੀਟ ਕਰਨ, ਉਹਦਾ ਕੋਈ ਫਰਕ ਨਹੀਂ ਪੈਂਦਾ। ਲੋਕਾਂ ਨੂੰ ਬਿਲਕੁਲ ਸਭ ਪਤਾ ਆ ਅਕਾਲ ਤਖਤ ਸਾਹਿਬ ਵੱਲ ਕੌਣ ਖੜਾ ਆ ਤੇ ਅਕਾਲ ਤਖਤ ਸਾਹਿਬ ਨੂੰ ਪਿੱਠ ਕੌਣ ਦਿਖਾ ਰਿਹਾ ਆ। ਲੇਕਿਨ Shiromani Akali Dal ਦੀ ਲੀਡਰਸ਼ਿਪ ਵੱਲੋਂ ਉਹਨਾਂ ਦਾ ਇਹ ਫਰਜ਼ ਨਹੀਂ ਸੀ ਬਣਦਾ, ਉਹਨਾਂ ਨੂੰ ਇਸ ਕਿਰਾਏ ਨਹੀਂ ਸੀ ਪੈਣਾ ਚਾਹੀਦਾ। ਆਪ ਵੀ ਧਰਮ ਸੰਕਟ 'ਚ ਪੈ ਰਹੇ ਨੇ ਤੇ ਕਮੇਟੀ ਨੂੰ ਵੀ, ਬਾਕੀਆਂ ਨੂੰ ਵੀ ਧਰਮ ਸੰਕਟ 'ਚ ਪਾ ਰਹੇ ਨੇ।
ਠੀਕ, ਬਹੁਤ ਬਹੁਤ ਧੰਨਵਾਦ ਵਡਾਲਾ ਸਾਹਿਬ, ਤੁਸੀਂ ਆਪਣੀ ਰਾਏ ਰੱਖੀ ਹੈ। ਔਰ ਇਹ ਮੁੱਦਾ ਜੋ ਹੈ ਇਹ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਹੈ। ਨਵੀਂ ਭਰਤੀ ਦੀ ਜ਼ਿੰਮੇਵਾਰੀ ਪੰਜ ਸਿੰਘ ਸਾਹਿਬਾਨਾਂ ਵੱਲੋਂ ਸੱਤ ਮੈਂਬਰੀ ਕਮੇਟੀ ਨੂੰ ਦਿੱਤੀ ਗਈ ਸੀ, ਪਰ ਅਕਾਲੀ ਦਲ ਬਾਦਲ ਧੜਾ ਆਪਣੇ ਵੱਲੋਂ ਹੀ ਜੋ ਕਾਰਵਾਈਆਂ ਕਰ ਰਿਹਾ, ਇਸ ਨੂੰ ਲੈ ਕੇ ਸਵਾਲ ਖੜੇ ਹੋਏ ਹੈ। ਤਾਂ ਇਸ ਤੋਂ ਬਾਅਦ ਅਠਾਰਾਂ ਜਨਵਰੀ ਅਠਾਰਾਂ ਤਰੀਕ ਨੂੰ ਜੋ ਹੈ ਮੀਟਿੰਗ ਰੱਖ ਕੇ ਖਬਰ ਵੱਲ ਜਾਂਦੇ ਹਾਂ। ਅਕਾਲੀ ਦਲ ਵੱਲੋਂ ਬਾਗੀਆਂ ਨੂੰ ਜੋ ਹੈ ਮਨਾਉਣ ਦਾ ਯਤਨ ਕੀਤਾ ਗਿਆ। ਗੁਰਪ੍ਰਤਾਪ ਸਿੰਘ ਵਡਾਲਾ ਨੂੰ ਅਬਜ਼ਰਵਰ ਬਣਾ ਦਿੱਤਾ ਗਿਆ ਹੈ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਅਕਾਲੀ ਦਲ ਦੀ ਨਵੀਂ ਭਰਤੀ ਹੁਣ ਇਹਨਾਂ ਤੋਂ ਕਰਵਾਈ ਜਾਏਗੀ। ਫਰੀਦਕੋਟ ਦਾ ਪੂਰਾ ਜ਼ਿਲ੍ਹਾ ਇਹ ਦੇਖਣਗੇ। ਜਥੇਦਾਰ ਵੱਲੋਂ ਬਣਾਈ ਗਈ ਕਮੇਟੀ ਦੇ ਮੈਂਬਰ ਹੈ ਗੁਰਪ੍ਰਤਾਪ ਸਿੰਘ ਵਡਾਲਾ। ਫੈਸਲੇ ਦੀ ਇਲਜ਼ਾਮ ਲਗਾਤਾਰ ਲਗਾਏ ਜਾ ਰਹੇ ਹੈ ਕਿ ਫੈਸਲੇ ਦੀ ਹੁਕਮ ਅਦੂਲੀ ਹੋ ਰਹੀ ਹੈ। ਜਥੇਦਾਰ ਅਕਾਲੀ ਦਲ ਦੇ ਨਾਲ ਖਫਾ ਹੋਏ ਹੈ ਔਰ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਦੇ ਵਿਚਾਲੇ ਬੈਠਕ ਸੱਦ ਲਈ ਗਈ ਹੈ। ਅਕਾਲੀ ਦਲ ਲੀਡਰਾਂ ਨੂੰ ਸਖਤ ਤਾੜਨਾ ਕੀ ਹੋ ਸਕਦੀ ਹੈ? ਅਠਾਈ ਜਨਵਰੀ ਨੂੰ ਜੋ ਪੰਜ ਸਿੰਘ ਸਾਹਿਬਾਨਾਂ ਨੇ ਮੀਟਿੰਗ ਸੱਦੀ ਹੈ ਤੇ ਉਹ ਦੂਸਰੇ ਪਾਸੇ ਜੋ ਭਰਤੀ ਪ੍ਰਕਿਰਿਆ ਹੈਗੀ ਹੈ, ਇਸ ਦੇ ਉੱਪਰ ਵੀ ਸਵਾਲ ਅਕਾਲੀ ਦਲ ਦਾ ਜੋ ਬਾਗੀ ਧੜਾ ਰਹਿ ਚੁੱਕਿਆ ਉਹ ਸਮੇਂ-ਸਮੇਂ ਤੇ ਖੜੇ ਕਰਦਾ ਆ ਰਿਹਾ। ਬਾਗੀ ਧੜੇ ਨੇ ਅਕਾਲ ਤਖਤ ਸਾਹਿਬ ਤੱਕ ਸ਼ਿਕਾਇਤ ਵੀ ਪਹੁੰਚਾਈ ਹੈ ਕਿ ਜੋ ਤੁਹਾਡੇ ਹੁਕਮ ਲੱਗੇ ਹੋਏ ਹੈ ਦੋ ਦਸੰਬਰ ਵਾਲੇ, ਉਹਨਾਂ ਨੂੰ ਜੋ ਹੈ ਉਹ ਅਣਗੌਲਿਆ ਕੀਤਾ ਜਾ ਰਿਹਾ, ਉਹਨਾਂ ਦੇ ਉੱਪਰ ਨਹੀਂ ਅਕਾਲੀ ਦਲ ਚੱਲ ਰਿਹਾ ਤੇ ਭਰਤੀ ਜਿਹੜੀ ਹੈਗੀ ਹੈ ਉਹਨਾਂ ਦੇ ਵਿੱਚੋਂ ਮੈਂਬਰਾਂ ਨੂੰ ਹੀ ਬਾਹਰ ਕੀਤਾ ਜਾ ਰਿਹਾ ਜਾਂ ਫਿਰ ਮੈਂਬਰਾਂ ਦੀ ਨਹੀਂ ਸੁਣੀ ਜਾ ਰਹੀ। ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅੱਜ ਇੱਕ